ਅੜਦਾ ਨਹੀਂ ਹੈਗਾ। ਹੈਪੀ ਹੋਲੀ ਸਾਰਿਆਂ ਨੂੰ। ਨਿੱਕ ਸਨੈਪ ਪਾਈ ਪਤਾ ਜਾ ਕੇ।
ਇੱਥੇ ਨਾਗਾਲੈਂਡ।
ਨਾਗਾਲੈਂਡ।
ਨੇੜੇ ਮੁੜੇ, ਨੇੜੇ ਮੁੜੇ।
ਚੱਲ ਦੁਬਾਰੇ, ਦੁਬਾਰੇ।
ਇੱਥੇ ਕੈਨੇਡਾ।
ਚੱਲ ਵੇ ਅੰਬ।
ਆ ਫੜ ਲੈ ਕੋਟਣਾ।
ਇਹ ਹੋਲੀ ਮਨਾ ਰਹੇ ਨੇ ਇੱਧਰ, ਹੋਲੀ ਮਨਾ ਰਹੇ ਨੇ ਇੱਧਰ ਸੰਗਤਾਂ। ਇੱਧਰ ਬਾਬਾ ਜੀ ਆਏ ਹੋਏ ਨੇ।
ਓਏ ਆਦੇ ਵਿੱਚ ਹੀ ਸੱਟ ਲੈ ਦੇ ਹੁਣ।
ਚੱਲ।
ਕਹਿੰਦੇ ਕੰਮ ਹੋਲੀ ਦਾ, ਕਹਿੰਦੇ ਮੁੰਡਿਆਂ ਨੇ ਭੰਗ ਜੱਗਦੀ।
ਸਤਿ ਸ੍ਰੀ ਅਕਾਲ ਜੀ।
ਇੱਥੇ ਕੈਨੇਡਾ,
ਇੱਥੇ ਅਮਰੀਕਾ,
ਯੂਕੇ ਵਾਲਿਓ।
ਇੱਥੇ ਇੰਗਲੈਂਡ, ਇੱਥੇ ਅਮਰੀਕਾ।
ਖੜ ਜਾ, ਖੜ ਜਾ।
ਦੋ ਮਿੰਟ ਆ ਪਾਣੀ
ਇਹਨੂੰ ਫੜ ਲਓ। ਕੀ ਹੋਈ ਇੰਨੀ ਨਾਲ ਹੋਰ ਪਾਵਾਂ?
ਕੀ ਖੰਡ?
ਕੀ ਲੈ ਕੇ ਆਇਆ ਓਏ?
ਕੈਨੇਡਾ।
ਇੱਥੇ ਇੰਗਲੈਂਡ।
ਇੱਥੇ ਨਾਗਾਲੈਂਡ, ਨਾਗਾਲੈਂਡ ਗਈ ਅੰਬ।
ਆ ਚੱਕ ਲੋ ਕਹਿੰਦੇ ਕੰਮ ਜੋ ਬਰੋ, ਆਜੋ ਜਿਹਨੇ ਪੀਣੀ ਹੈ, ਵੀਹ ਰੁਪਏ ਗਲਾਸ, ਵੀਹ ਰੁਪਏ, ਵੀਹ ਰੁਪਏ।
ਧਿਆਨ ਕਿੱਧਰ ਹੈ ਮੇਲਾ ਇਧਰ ਹੈ, ਧਿਆਨ ਕਿੱਧਰ ਹੈ ਮੇਲਾ ਇਧਰ ਹੈ। ਵੀਹ ਰੁਪਏ ਗਲਾਸ, ਵੀਹ ਰੁਪਏ ਗਲਾਸ।
ਹਾਂਜੀ।
ਓਏ ਓਏ, ਆ ਕੀ ਕੰਮ ਨੇ ਤੁਹਾਡੇ?
ਕਿਵੇਂ? ਵਿਵਾਹ, ਵਿਵਾਹ ਕਰਨਾ ਹੈ, ਵਿਵਾਹ ਕਰਨਾ ਹੈ।
ਹਾਂ, ਵਿਵਾਹ ਕਰਨਾ।
मंगलम भगवान विष्णु मंगलम दुर्वात्मजा मंगलम कुंडली काक्ष मंगलाज हरो हरी। आस्या बरबद हुए। आप अपने बड़ों का आशीर्वाद लेके जीवन की सारी खुशियां प्राप्त करें। आ मेरी बहू, आप हो जाओ ਹੁਣ ਮੇਰੀ ਆਏ।
ਏ ਚੱਲ ਪਈ, ਚੱਲ ਪਈ ਓਏ।
ਕਾਲੇ ਡਾਗ ਜੱਟ।
ਹਟ ਜਾ ਓਏ, ਕੀ ਕਰਾਉਣਾ?
ਓਏ ਓਏ ਭਾਈ ਲੈ ਯਾਰ, ਪਾਣੀ ਜਾਣਾ ਪਾ ਕਰੋ ਨਾ। ਬਚ ਗਿਆ, ਬਚ ਗਿਆ, ਪਾਣੀ ਦਾ ਬਚ ਗਿਆ।
ਲੈ ਮੈਨੂੰ
ਨਾ, ਨਾ। ਪਾਣੀ ਓਏ ਉਹ ਭੈਣ ਦਾ ਯਾਰ, ਉਹ ਪਤਾ ਨਹੀਂ ਕਿਹੜਾ ਬਾਬਾ ਲਿਆ।
ਪਾਣੀ ਕਿਉਂ ਪਾਇਆ?
ਚੱਲ ਲਾ ਦੇ ਰੰਗ, ਲਾ ਦੇ ਰੰਗ ਤਾਂ ਲਾ ਦੇ ਹੁਣ।
ਡਾਂਗ ਮਾਰ ਗਿੱਟਾਂ ਦੇ।
ਖੜ ਜਾ, ਖੜ ਜਾ, ਖੜ ਜਾ, ਡਰ ਜੂ।
ਯਾਰ ਭੈਣ ਦਾ
ਓਏ ਓਏ, ਬੈਠ ਕੇ ਆਨੇ ਕਿਉਂ ਕਰ ਦਿੰਦੀ?
ਕਾਲੇ ਬਾਏ ਆਏ।
ਜ਼ਰੂਰੀ ਰੰਗ ਖਰਾਬ ਕਰਨਾ, ਜ਼ਰੂਰੀ ਦਸਾਂ ਵੀਹਾਂ ਦਾ ਰੰਗ ਖਰਾਬ ਕਰਨਾ।
ਮੈਂ ਤਾਂ ਠੀਕ ਆ, ਤੂੰ ਨਹੀਂ ਠੀਕ ਹੈਗਾ। ਹੈ ਕਿੱਧਰ ਜਾਣਾ? ਅੱਛਾ ਜਾ ਕਰੇ ਹੈਗਾ, ਹਟ ਲੈ।
Happy new year.
ਅੰਬ।
ਦਸਾਂ ਦਾ ਰੰਗ ਖਰਾਬ ਕਰੇਗਾ।
ਹੈ।
ਹਾਂਜੀ, ਗੁਰੂ ਪਿਆਰੀ ਸਾਧ ਸੰਗਤ।
ਆ ਕੀ ਲਿਖਿਆ? ਹੈਪੀ ਹੋਲੀ ਹਰੀ ਰਾਮਾ ਕਰੀ ਜਾਂਦਾ।
बैठ जाएं कृपया, कृपया आप बैठ जाएं कृपया, थोड़ा धैर्य रखें, धैर्य रखें, बैठे पुत्र जी बैठो,
ਹਾਂ, ਰੰਗ ਮੁੱਕਿਆ।
ਭਾਈਓ ਭਾਈਓ ਭਾਈਓ, ਇਕੱਠ ਬਹੁਤ ਹੈ।
बैठो पुत्र
ਬਹਿ ਜਾ, ਬਾਬਾ ਜੀ ਕਲਾਸ ਲਾਉਣਗੇ, ਬਹਿ ਜਾ ਓਏ।
जी बैठो। बेटा गड्डी पे कपड़ा पा के रखो, नंगी हो रही है।
ਚੱਲ ਬਈ।
ਪ੍ਰਵਚਨ ਦਓ ਕੋਈ ਪ੍ਰਵਚਨ।
हैं परमात्मा भी आउट नहीं रहे अभी, आउट नहीं।
ਹੈ।
ਲਵਲੀ, ਇਹਦੀਆਂ ਲੱਤਾਂ ਖੋਲੀ, ਪਾੜੀ ਹੋਈ ਆ। ਦੁਬਾਰੇ
ਓਏ ਭੁੱਡੂ ਆ ਯਾਰ, ਇਹਦਾ ਵੀ ਡਬਲ ਹੋ
ਤੇਰੇ ਸਾਲੇ ਜਵਾਕ ਜੇ ਉਹ ਸੱਟ ਲੈ।
ਉਹ ਮੈਂ ਕਹਿੰਦਾ ਬੁੱਬਲਾ
ਓਏ ਓਏ, ਰੋਣ ਲਾਉਂਗੇ ਮੇਰੇ ਸਾਲੇ, ਹਟ ਜਾਓ।
ਓਏ
ਹਾਏ ਬਸ ਓਏ, ਜੱਗੂ ਵਾਲਾ ਰੋਣ ਲੱਗ ਗਿਆ, ਬਸ ਓਏ।
ਜੀ ਬੇਟਾ ਜੀ क्या हुआ, क्या हुआ बेटा जी? ਖੜਾ ਹੋ ਜਾ, ਖੜਾ ਹੋ ਜਾ, ਖੜਾ ਹੋ ਜਾ, ਖੜਾ ਹੋ ਜਾ।
ਤੁਸੀਂ ਇੱਜ਼ਤ ਨਾਲ ਖੇਡ ਦੋ ਅਗਲੇ ਦੇ ਯਾਰ।
ਅੰਬ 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 ਓਏ, ਹਮ ਮੇਰਾ ਬੁੱਗਾ
ਮੇਰਾ ਮੇਰਾ ਬੇਟਾ, ਮੇਰਾ ਬੇਟਾ, ਮੇਰਾ ਬੇਟਾ, ਮੇਰਾ ਬੇਟਾ।
ਚੱਲ ਪਿਆ ਇਧਰ, ਪਤਾ ਲੱਗੇ ਬਸ ਵੀ ਇੰਜਣ ਕਰਤਾ ਕਿਸੇ ਦਾ।
ਓਏ
ਹਾਂ ਇੱਥੇ ਉਹ ਮਾਰਿਆ ਓਏ, ਬਸ ਜੋਤ ਬਸ ਓਏ, ਉਹ ਮਾਰਿਆ ਇਹਨੇ ਤੇਰੇ ਤੇਰੇ ਮਾਰਿਆ।
ਗਾਣੇ ਗੁਣੇ ਲਾ ਲਓ, ਨੱਚਦੇ ਆ।
ਪੁੱਤਰ ਜੀ ਉਰੇ ਆਓ, ਪੁੱਤਰ ਜੀ, ਓ ਪੁੱਤਰ ਜੀ, बेटा जी उरे आओ। हम आपके क्या लगते हैं? चाचा। बोले चाचा श्री सत सत श्री अकाल। हाँ, अभी सभी संगत को आप उपदेश देंगे, किसी का माड़ा नहीं करना।
ਮਰ ਜਾ।
ओ बेटा हेलो, ये क्या है, ये क्या है?
ਇਹ ਕਿਆ ਬਦਤਮੀਜ਼ੀ ਹੈ।
ऐसे नहीं कीजिए, ठीक है? हम आपका सत्कार करते हैं, ऐसा नहीं कि आप हमारे साथ ऐसा व्यवहार करें। बेटा किसी का माड़ा नहीं करना, रंग लगाना है, चित्रों में कस्सी ऐसे हाथ डालना है, सभी के लगाना है, ठीक है? ठीक है बेटा, बस जाइए, खुश रहिए, खेले।
ਆਸ਼ੀਰਵਾਦ।
आइए बेटा, आप भी आइए। आप हैं तुम्हारे कहा अब तो मैं भोले के बेटे।
ਸਾਂਝਾ ਵੀ ਜਾ।
बेटा इन्हें बोले कि ऐसा नहीं बोलना, ऐसे नहीं बोलना। ਮੰਮੀਆਂ ਆਪਦੀਆਂ ਆਪਦੀਆਂ ਬੋਲੋ ਬੇਟਾ, ਬੋਲੋ ਬੇਟਾ, ਮੰਮੀਆਂ ਆਪਦੀਆਂ ਆਪਦੀਆਂ, ਪਾਪੇ ਮੰਮੀਆਂ ਸਾਂਝੀਆਂ, ਪਾਪੇ ਆਪਦੇ ਆਪਦੇ, ਐਂ ਕਹੇ ਮੰਮੀਆਂ ਸਾਂਝੀਆਂ, ਪਾਪੇ ਆਪਦੇ ਆਪਦੇ, ਠੀਕ ਹੈ? ਹਾਂ, ਵੈਰੀ ਗੁੱਡ, ਸਦਾ ਰਹੇ ਖੁਸ਼ ਰਹੇ ਜਾਏ।
ਇਹ ਇੱਕ ਆ, ਉਹ ਇਹਨੂੰ ਵੀ ਕਹਦੇ ਕਿ ਪਾਪਾ,
ਕਹਿ ਪਾਪਾ ਉਰੇ ਆਓ, ਉਰੇ ਆਓ, ਕਹਿ ਪਾਪਾ।
ਕਹਿ ਪਾਪਾ ਕਹਿੰਦਾ। ਭੰਗ ਦੇ ਕਮਾਲ, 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 ਭੰਗ ਦੇ ਕਮਾਲ।
ਮੇਰੇ ਹਾਲੇ ਇੱਕ ਦੂਜੇ ਨੂੰ ਕਹੀ ਜਾਂਦੇ ਨੇ,
ਆ ਗਏ ਲਾਲੀ
ਇੱਕ ਦੂਜੇ ਨੂੰ ਦੇਖ ਦੇਖ ਕਹੀ ਜਾਂਦੇ ਨੇ, ਆਹ ਵੱਧ ਹੱਸਦਾ ਵੱਧ।
ਲਾ ਗਿਆ।
ਆਲੇ ਆਲੇ ਐਸੇ
ਭੰਗ ਆ ਆ ਆ ਆ, ਹਾਂ ਜੀ।
ਲਾਡੀ ਲਾਡੀ ਉਰੇ ਪਾਲੀ ਵਾਲਾ ਜਵਾਕ ਆਇਆ, ਉਹ ਇਹ ਸਿਰ ਤੇ ਇੱਧਰ ਖੜਾ ਦੀ ਪਰਲੀ ਹੜ ਮੇਰੇ ਟਿੱਕਾ ਲਾ ਕੇ ਮੈਨੂੰ ਕਹਿੰਦਾ ਜੈ ਮਾਤਾ ਕਾਲੀ, ਰੰਗ ਰੰਗ ਆ ਲਾ ਗਿਆ।
ਰੰਗੇ ਬਜਰੰਗੀ ਵਾਲਾ ਆ ਗਿਆ।
ਮੈਂ ਇਹ ਲੜਾਈ ਕਰਾਊ ਇਹ ਭਾਈ, ਭਗਤ ਮੇਰਾ ਸੀ, ਰੰਗ ਤੇਰਾ ਆਪਦਾ ਨਸ਼ਾ ਟੈਗ ਆਪਦਾ ਲੱਗ ਗਿਆ।
ਆ ਮੇਰਾ ਕਹਾਵਤਾਂ ਪਾਉਣ ਲੱਗ ਗਿਆ।
ਆ ਕਿਵੇਂ ਕਰਦਾ ਓਏ? ਆ ਲਾਡੀ ਉਰੇ, ਲਾਡੀ ਉਰੇ, ਲਾਡੀ ਉਰੇ, ਲਾਡੀ ਉਰੇ ਨਾ ਕਿ ਕਿਵੇਂ ਕਰਾਂ ਮੈਂ?
ਐਂ ਕਰ
ਅਗਲਾ ਮਨ ਨੱਚਣ ਜਿਵੇਂ ਕਰੀ ਜਾਂਦਾ। ਭੈਣ ਤੇਰਾ ਵੀ ਮਾਰੀ ਜਾਂਦਾ।
ਫੁੱਲ ਫੁੱਲ ਗੱਡੀਆਂ ਟਾਇਟ ਨੇ, ਸਿਰੇ ਦਾ ਹੋਇਆ ਕੰਮ।
ਹੈਪੀ ਆ ਲਿਟੀ ਜਾਂਦਾ, ਲਿਟੀ ਜਾਂਦਾ। ਓਏ ਗੱਲ ਸੁਣ,
ਮੇਰੀ ਗੱਲ ਸੁਣ
ਬਾਬਾ ਜੀ ਅਸੀਰਵਾਦ ਜੀ।
ਮੋਟਰਸਾਈਕਲ ਦੇ ਝੰਡੇ ਵੀ ਬੰਨ
ਕੁਲਵੀਰ, ਉਰੇ ਇੱਕ ਮਿੰਟ ਖੜ ਜਾ। ਤੇਰਾ ਮੂੰਹ ਦਾ ਇੱਕ ਰਿਐਕਸ਼ਨ ਆਉਂਦੀ ਨਹੀਂ ਮੇਰੇ ਹੱਥ ਕੁਲਵੀਰ ਕਰਦਾ ਹੁੰਦਾ ਇਹ ਮੂੰਹ ਦਾ ਦੇਖੀ, ਮੂੰਹ ਦਾ ਦੰਦ ਦੇਖ ਜਿਵੇਂ ਗੱਡੀ ਨੂੰ ਛੱਡ ਪਾ। ਸੁੱਖੀ ਦਾ ਹੁਣ ਆਪਾਂ ਕੁਛ ਨਹੀਂ ਕਰਨਾ ਓਏ, ਸੁੱਖੀ ਦਾ ਕੁਛ ਨਹੀਂ ਕਰਨਾ। ਸੁੱਖੀ ਦਾ ਚਿੱਟਾ ਰੰਗ ਲਾ ਕੇ ਆਪਾਂ ਕੱਲੀ ਦਾੜੀ ਤੇ ਲਾਉਣੇ ਨੂੰ ਸੈਂਟਾ ਕਲੌਸ ਬਣਾ ਦੇਣਾ।
ਕਿਵੇਂ?
ਸੁੱਖੀ ਦਾ ਚਿੱਟਾ ਰੰਗ ਲੈ ਕੇ ਕੱਲਾ ਕੱਲੀ ਦਾੜੀ ਤੇ ਲਾਉਣਾ ਨੂੰ ਸੈਂਟਾ ਕਲੌਸ ਬਣਾ ਦੇਣਾ। ਇਹ ਤੂੰ ਅੱਜ ਮੈਸੇਜ ਪੂਰੀ ਹੋਣੀ ਆਪਣੇ ਆ।
ਕਮਾਲ, ਸੁੱਖੇ ਦਾ ਕਮਾਲ, ਸੁੱਖੇ ਦਾ ਕਮਾਲ ਆ, ਸੁੱਖੇ ਦਾ ਕਮਾਲ ਕਾਲ। ਪੂਰੀਆਂ ਨੇ ਵਾਲੀਆਂ ਛੱਡੀਆਂ ਡੱਕੇ ਹੋਏ ਨੇ। ਆ ਫਿਰਦਾ ਲੌਂਕਦਾ ਮੇਰਾ ਸਾਲਾ। ਆ ਹਾਈਲਾਈਟ ਤਾਂ ਮਿਲ ਗਿਆ, ਹਾਈਲਾਈਟ ਤਾਂ ਮਿਲ ਗਿਆ। ਚਲੋ ਬੈਠ, ਬਹਿ ਜਾ। ਸੀਜ਼ਨ ਲਵਲੀ, ਲਵਲੀ ਓਏ ਜਿਆਦੇ ਬਣ ਗਏ ਲਵਲੀ। ਏ ਬਾਏ ਬਾਏ। ਬਾਬਾ ਨਾ ਗਿਆ ਕਿਸੇ ਪਾਸੇ ਪਹਿਲੀ ਹੈ ਨਹੀਂਗਾ।
ਲਾਵਾਂਗਾ ਝੁੱਗੀ ਵਾਲਾ ਨੇ ਅੰਦਰ ਵੜ।
ਓਏ ਆ ਜਾਓ। ਹਾਂ।
ਟਾਇਟ ਆ, ਅੰਬ ਅੰਬ ਫੁੱਲ ਟਾਇਟ ਆ। ਆ ਦੇ ਆ ਦੇ ਆ ਦੇ, ਭੰਗ ਭੈਣ ਚੋ ਭੰਗ ਗਿਆ, ਰੁੱਸ ਗਿਆ, ਵਿਚਰ ਗਿਆ।
ਆ ਪੇਂਟ ਤਾਂ ਦੇ ਦੇ।
ਇੱਕ ਦੇ।
ਫੁੱਦੂ ਪਿੰਡ ਹੈ this is.
ਵੇਰ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੀ ਅੰਬ ਦੇ ਉੱਤੇ। ਹਰਮਨ ਦਾ ਡਿਊਟੀ, ਹਰਮਨ ਕਿੱਥੇ ਆ ਡਿਊਟੀ ਵਾਲਾ ਕੋਈ ਹਰਮਨ ਦਾ?
ਹੈਪੀ ਹੋਲੀ ਬਾਈ, ਹੈਪੀ ਹੋਲੀ ਬ్రో। ਇੱਧਰ ਨੂੰ ਝਾਕੀ ਮਾੜਾ ਜਾ, ਇੱਧਰ ਨੂੰ ਦੇਖੀ।
ਬੱਬੂ ਹੈਪੀ ਹੋਲੀ।
ਭੰਗ।
ਉਹ ਨਹੀਂ।
ਉਹ ਲੈ ਲਾ ਲੈ।
ਜੈ ਮਾਤਾ
ਜੈ ਬੋਲੇ ਸਾ ਉਹ ਆ ਗਿਆ ਖਾਲਸਾ ਵਾਲਾ ਬਾਬਾ ਆ ਗਿਆ।
ਲੱਡੂ ਮੂਤਰਿਆ ਸੁਹਾ।
ਚੱਕ ਲੋ ਇਹਨੂੰ ਦੋ ਜਣੇ।
ਮੋਟਰਸਾਈਕਲ ਦੇ ਇੱਕ ਪਾਸੇ ਹੀ ਰਹਿੰਦਾ, ਇੱਧਰ ਤਾਂ ਦੇਖਦੇ ਹੀ ਨਹੀਂ।
ਹੈਪੀ ਹੋਲੀ ਬਾਈ। ਭੱਜ ਕੇ ਕੀ ਬਣ ਗਿਆ ਓਏ?
ਹੈਪੀ ਹੋਲੀ। ਲੁਕ ਗਿਆ ਸਰੋਂ ਚ, ਸਰੋਂ ਨੇ ਬਚਾ ਲਿਆ। ਹੈਪੀ ਹੋਲੀ ਬਈ। ਲੁੱਟ ਲਓ ਭਾਈ ਨੂੰ, ਲੁੱਟ ਲਓ, ਲੁੱਟ ਲਓ, ਲੁੱਟ ਲਓ, ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ ਰਹਿ ਗਿਆ ਰਹਿ ਗਿਆ। ਹੈਪੀ ਹੋਲੀ।
ਹੈਪੀ ਹੋਲੀ ਬਾਈ।
ਇਹ ਕੰਮ ਕਰਨ ਆਇਆ ਸੀਗਾ ਇੱਥੇ, ਇਹਨੂੰ ਤਾਂ ਚੱਕ ਲਿਆ।
ਇੱਕ ਕਾਲਾ ਤੇ ਇੱਕ ਕਾਲਾ।
ਇਹ ਆਟੇ ਨਾਲ ਬੜੀ ਇੱਥੋਂ ਲੱਗ ਗਿਆ, ਨਹੀਂ ਉਹਨੂੰ ਸਪੈਸ਼ਲ ਜਾਣਾ ਪੈਣਾ ਸੀ।
ਉਹ ਫੋਟੋ ਖਿੱਚ ਲੈ, ਇੱਕ ਫੋਟੋ ਖਿੱਚ ਲੈ।
ਅਸੀਂ ਇਹਦੇ ਬਾਰੇ ਕੁਝ ਕਹਿਣਾ ਨਹੀਂ ਚਾਹੁੰਦੇ, ਤੁਸੀਂ ਦੇਖ ਕੇ ਮਹਿਸੂਸ ਕਰੋ। ਭੰਗ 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 ਭੰਗ। ਆਏ ਸੱਟ ਆ ਕੰਮ ਨੰਬਰਦਾਰ, ਓਕੇ ਕੰਮ।
ਬਾਰਡਰ ਟੱਪ ਗਿਆ
ਬਾਰਡਰ ਨਹੀਂ ਟੱਪਦਾ ਚੱਟਾ, ਕਹਿੰਦੇ ਉਹ ਕੰਮ ਹੋ ਗਿਆ ਤਾਂ ਟੱਪ ਗਿਆ ਤਾਂ।
ਹੈ ਅਮਰ ਓਏ। ਹੁਣ ਹੁਣ ਬਾਰਡਰ ਟੱਪ ਗਿਆ, ਠੀਕ, ਬਾਰਡਰ ਟੱਪ ਗਿਆ ਹੁਣ ਤੂੰ।
ਅੱਖਾਂ ਹੀ ਚੜਾਈ ਜਾਂਦਾ ਮੈਨੂੰ।
ਠੀਕ ਹੈ ਨਾ? ਪਾਕਿਸਤਾਨ ਪਹੁੰਚਿਆ, ਫਿਰ ਦੁਬਈ, ਫਿਰ ਜਦੋਂ ਤੂੰ
ਭਾਈ ਇਧਰ ਮੇਰਾ ਤਾਂ ਟੱਟ ਛੱਡ ਦੇ।
ਕਈ ਗੇਟ ਤੇ ਪਹੁੰਚ
ਕਿਤੇ ਬੰਦੇ ਨੂੰ ਲੈਣਾ।
ਜਾ ਅੰਦਰ ਤੂੰ ਜਾ ਲੈ ਉੱਥੇ ਨਾ।
ਓਏ ਕੋਈ ਨਾ, ਆ ਜਾਣਾ ਆ ਜਾਣੀ, ਨਹੀਂ ਫਿਰ ਦੇਖ ਲਾ।
ਆਏ।
ਭੇਜੀ ਬਈ।
ਆ ਦੇ ਐ ਐ ਕਲੀਨਿਕ ਤੋਂ ਚੱਕ ਚੱਕ ਬੰਦੇ ਚਿੱਪੇ ਨੇ ਅੱਜ ਤਾਂ। ਨਾਤਾ ਸੀ ਅੱਜ। ਔਖਾ ਜਿਹਾ ਕੀ ਹੁੰਦਾ ਓਏ, ਔਖਾ ਜਿਹਾ ਕੀ ਹੁੰਦਾ? ਹਾਏ ਭਾਈ ਭਾਈ ਜੇ ਪੈ ਗਏ ਓਏ। ਅੰਗ ਫੁੱਲ।
ਉਹ ਪਰਜਾਈ।
ਕਰ ਲਓ ਹੁਣ ਹਿਸਾਬ ਤੇ।
ਕਾਟਣਾ ਕਾਟਣਾ।
ਇਹ ਕੀ ਬਣਾਈ ਜਾਂਦਾ?
ਕੀ ਹੋ ਗਿਆ?
पहले हम नींबू को ऐसे काटेंगे।
ਇਹਨਾਂ ਤਾਂ ਨਹੀਂ ਹੋਇਆ ਉਹੀ ਮੇਰਾ ਜਾਣ ਕੇ ਬਗੰਡ ਵਾਲੇ ਕਰਦਾ।
Thank you, thank you that's
ਬੈਠੇ ਯਾਰ।
ਚਲੋ ਜੀ, ਆਪਾਂ ਬੈਠੀਏ ਜੀ। ਵਾਹ, ਸੁੱਤੇ ਪਏ ਮੁਲਾਜ਼ਮ, ਮੁਲਾਜ਼ਮ ਸੁੱਤੇ ਪਏ, ਚੱਕ ਲਏ।
ਇੱਥੇ ਆ, ਇੱਥੇ ਆ।
ਚਿੱਤਰਾ ਚਿੱਤਰਾ ਦੇ ਪਵਾ। ਭਾਈ ਜਿੱਡਾ ਮਾਨ ਪਸਤੌਲ ਤੇ। ਓਏ ਨਿੰਬੂ ਹੋ ਜਾਂਦਾ ਮੇਰਾ ਵਾਲਾ ਡੱਕਿਆ ਹੋਇਆ। ਅੱਜ ਐਂ ਜਰਾ ਜਿਵੇਂ ਵਧੀਆ ਦਿਨ ਤਾਜੀ ਚੜਿਆ। ਅੱਜ ਤਾਂ ਐਂ ਗੱਗੀ ਐਂ ਲਾ ਜਿਵੇਂ ਆਹ ਦਿਨ ਜਾਜੀ ਚੜੇਗਾ ਨਜ਼ਾਰੇ ਜਰਾ।
ਬਾਤ ਜੀ ਬਸ।
ਆ ਗਈ ਓਏ। ਹੜੇ ਹੜੇ ਓਏ, ਰੰਗ ਜਿਹਾ ਵੀ। ਵਾਹਿਗੁਰੂ ਵਾਹਿਗੁਰੂ, ਸੱਚੇ ਪਾਪਾ ਸਾਡੇ ਸੰਤ ਭੇਡਾਂ ਵਾਲੀ।
ਆਏ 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 ਬਿੱਟਰ ਕੇ। ਕੀ ਕੀ ਕਹੇਗਾ ਉਹਨਾਂ ਬਾਰੇ, ਦੋਨਾਂ ਬਾਰੇ ਕੀ ਕਹੇਗਾ?
ਉਹ ਤਾਂ ਅੰਬ ਦਾ ਮੱਲਾ ਲੰਘ ਗਿਆ ਕੰਦ ਬਾਰਡਰ।
ਪਾਕਿਸਤਾਨ ਲੰਘ ਗਿਆ। ਕੀ ਹਾਲ ਆ ਜੀ?
ਇਹੀ ਵਜ੍ਹਾ ਨਾਲ ਲਿਆਂਦਾ ਵੀ ਨਾ ਖੜਿਆ ਰੰਗ ਦੇਖ ਤੇ ਦੇਖ।
ਸੱਟ ਨੇ ਸੱਟ ਨੇ ਓਏ।
ਓਏ ਸਾਇਲੈਂਟ। ਹੈਲੋ ਬਾਈ, ਦੀਦਾਰ ਬੋਲਦਾ? ਕਿਉਂ ਨਹੀਂ ਪੈ ਗਏ ਕੁੱਤੇ ਦੇ? ਕੀ ਕਹਿੰਦੇ ਓਏ? ਕਿਉਂ ਨਹੀਂ ਪੈ ਗਏ ਕੁੱਤੇ ਦੇ? ਬਿੱਟੂ ਬੜਾ ਅੱਛਾ ਅੰਬ ਬੋਲਦਾ ਜੀ। ਆਹ ਪ੍ਰਿੰਟਰ ਲੈਣਾ ਸੀ ਬਾਈ ਯਾਰ।
ਤੇਜ਼ੀ ਵਾਲਾ ਇਹਨੇ ਉੱਤੀ ਛੱਡਤਾ ਉਹਨੂੰ
ਦਾੜੀ ਚ ਪਈ ਯਾਰ, ਅਸੀਂ ਲਾਇਆ ਬਈ ਰੰਗ।
ਅਸੀਂ ਕਿਉਂ ਪੁੱਠੇ ਕੰਮ ਕਰ ਰਿਹਾ ਤੂੰ? ਫੇਕਣ ਵਾਲਿਆ ਤੂੰ ਤਾਂ ਹੀ ਤੇ ਥਾਪੜ ਪੈਂਦੇ ਨੇਗੇ।
ਮੈਂ ਥਾਪ
ਤੂੰ ਅਸੀਂ ਲਾਏ ਨੇ ਬੰਦੇ ਨੇ, ਸਾਰੇ ਬੰਦੇ ਨੇ, ਤੂੰ ਮੰਗੇ ਲੈ।
ਪਾਣੀ ਨੀ ਪਾਉਣਾ ਪੁੱਤ। ਦਿਹਾੜੀ ਵਾਲੇ ਬੰਦੇ ਚੱਕ ਲਿਆਂਦੇ, ਦਿਹਾੜੀ ਤੇ ਬੰਦੇ ਚੱਕ ਲਿਆਂਦੇ, ਰੋਟੀਆਂ ਖਾ ਲਈਆਂ। ਅੱਜ ਘਰੇ ਨਹੀਂ ਰਹਿ ਗਿਆ ਤੂੰ।
ਓਏ ਇੱਥੇ ਅੱਡੇ ਤੇ ਖੜ।
ਆਏ ਆ ਚੱਲਦੇ ਬੱਕਰੀਆਂ ਵਾਂਗੂ ਨਾਲ ਹੀ ਰੱਖਦੇ ਨੇ ਰੋਟੀਆਂ।
ਆ ਯਾਰ, ਸਤਿ ਸ੍ਰੀ ਅਕਾਲ।
ਚਲੋ ਇੱਥੇ ਖੜ ਜਾਓ।
ਓਕੇ ਆ ਕੰਮ, ਮਿਰਚਾਂ ਲੱਗੇ ਹੋਏ ਸੌਂ ਗਏ ਆ ਪਏ ਖੜੇ।
ਬਣ ਗਿਆ, ਲੈ ਬਣ ਗਿਆ ਲਾਡੀ ਆ ਉਹ। ਹਾਂ,
ਤਾਂ ਬਿਨਾਂ ਖਾਦੀ ਪੀਤੀ ਵਾਲੀ ਉਹ ਸ- ਸੁੱਕੇ ਨਸ਼ੇ ਵਾਲੇ ਨੇ ਇਹ।
ਕਿਹੜਾ ਤੇਰੀ ਜਵਾਨੀ ਤੁਸੀਂ ਨਾ ਟੇਕੇ ਬੈਠੇ ਸਾਰੇ ਜਣੇ।
ਸ਼ੀਰ ਨਹੀਂ ਲੈ ਵੰਡੀ ਓਏ, ਸ਼ੀਰ ਨੇ ਲੈ ਹਨੂਮਾਨ ਜੀ ਨੂੰ।
ਮਾਲ ਜਾਨੇ ਮੈਂ ਦਾ।
ਚੱਕ ਲਿਆ, ਚੱਕ ਲਿਆ, ਨਹਾਤਾ ਧੋਤਾ।
ਆਪਾਂ ਐਂ ਦਾ ਜਾਂ ਪਾਤਾ ਰੰਗ ਕੰਧਾਂ ਨੂੰ ਲਾਈ ਬੰਦੇ ਨੇ।
ਓਏ, ਐ ਨਾ ਦੱਸੀ ਵੀ ਕੌਣ ਆ ਚੰਗਾ ਮੂੰਹ ਦਿਖਾਵਾਂ ਕਹ ਬੰਦਾ ਮਿਲਣਾ ਉਹ ਸੱਦੀ ਨੂੰ।
ਓਏ ਖੁਸ਼ੀ ਹੈ, ਉਰੇ ਆ, ਖੁਸ਼ੀ ਹੈ ਓਏ, ਓਏ ਖੁਸ਼ੀ ਹੈ, ਉਰੇ ਹੀ ਆ, ਬੰਦਾ ਮਿਲਣ ਆਇਆ ਤੈਨੂੰ, ਆ ਬੰਦਾ।
ਕਹ ਤੈਨੂੰ ਬੰਦਾ ਮਿਲਣਾ।
ਕਿਉਂ ਓਏ?
ਕਿਵੇਂ ਆ? ਹੈਪੀ ਕਲਰਸ ਡੇ।
ਲੋਟਾ।
ਕਲਰ ਦੇ ਦੇ। ਮੈਂ ਤਾਂ ਐਂ ਸੀਗਾ ਕੋਈ ਵੀ ਨਹੀਂ ਹੈਗਾ, ਮੈਂ ਕਿਹਾ ਇੱਥੇ ਤਾਂ ਆਹ ਦੋ ਹੀ ਦੇਖਾ ਇੱਧਰ ਸੰਗਤੀ ਬਹੁਤ ਬੈਠੀ।
ਅੱਛਾ, ਹੋ ਗਿਆ ਤੇਰਾ ਵਰਕਿੰਗ ਡੇ ਪੂਰਾ?
ਹੋ ਗਿਆ ਹੋ ਗਿਆ।
ਹੋਲੀ ਖੇਡਦੇ ਸੀਗੇ ਉਧਰ, ਬੱਸਾ ਦੇਖ ਲੈ ਬੰਨਿਆ ਹੋਇਆ ਖਾ, ਕਹਿੰਦੇ ਖਬਰਾਂ ਭੁੱਖਾ ਹੋਊ ਵਿਚਾਰਾ, ਖੋਲ ਦਿੰਨੇ ਆਗੇ।
ਆਪਾਂ ਯਾਰ ਕੋਈ ਨਹੀਂ ਹੁੰਦਾ।
ਸਾਰਾ ਕੌਣ ਬੰਨ ਗਿਆ ਮੇਰੇ ਨਾਲ ਦਾ, ਖੋਲ ਕੇ ਆਉਣਗੇ ਹੁਣ ਬੰਦੇ। ਮਿਸ਼ਨ ਤੇ ਮਿਸ਼ਨ ਮਿਲ ਗਿਆ ਇਹਨਾਂ ਨੂੰ, ਸਕਸੈਸਫੁਲ ਕਰਨ ਚੱਲਿਆ, ਸੇਵਾ ਕਰਨ ਲੱਗੇ ਨਾਲ ਨਾਲ ਬੰਦੇ।
ਜਿਹੜੀ ਬੱਤੀ ਆਪ ਸੇ ਪ੍ਰਸ਼ਨ ਹੈ।
ਦੇਖੀ ਜਾਊਗੇ ਨਾ, ਖੋਲ ਦੋ ਜਿਹੜਾ ਬੰਨਿਆ ਹੋਇਆ ਤਾਂ।
ਬੰਨੇ ਹੋ ਘਰੇ ਬਾਜੂ ਭੈਣ ਦੀ।
ਉਹੀ ਤਾਂ ਗੱਲ ਹੈ, ਵਿਚਾਰਾ ਹੁਣ ਭੁੱਖਾ ਤਾਂ ਨਹੀਂ ਮਾਰਨਾ ਨਾ ਉੱਥੇ ਕੋਈ ਹੋਆ ਡੱਕਾ ਗੋਹਾ, ਡੱਕਾ ਗੋਹਾ ਹੀ ਹੈ ਸੱਚ ਉੱਥੇ, ਹਰਾ ਹੁਰਾ ਤਾਂ ਹੈ ਹੀ ਨਹੀਂਗਾ।
ਗਲਤ ਬਾਏ ਭੈਣ ਦਾ ਖਾਓ ਐ ਨਾ ਹੋਵੇ ਖੋਲਣ ਵਾਲੇ ਆ ਗਏ।
ਰੱਖ ਬਣ ਕੇ ਆ ਗਏ।
ਰੈਸਕਿਊ ਕਰਤਾ, ਰੈਸਕਿਊ ਕਰਤਾ ਹੈ।
ਇੱਕ ਮਿੰਟ,
ਉਹ ਕੋਠੀ ਨਹੀਂ ਕਹਿੰਦਾ।
ਇਹ ਜੋ ਕੰਮ ਕਰ ਰਹੇ ਨੇ ਸਾਡੇ ਨੌਜਵਾਨ, ਬਹੁਤ ਭਲਾਈ ਦਾ ਕਰ ਰਹੇ ਨੇ।
ਉਹ ਇਹ ਉਹ ਬੈਠਾ ਕਹਿੰਦੇ
ਮੈਂ ਸਾਰੇ ਦਲਾਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਬੇਸਹਾਰਾ ਬੇਜ਼ਬਾਨਾਂ ਦੇ ਜਾਨਵਰਾਂ ਦੀ ਮਦਦ ਕਰਿਆ ਕਰੋ।
ਆਕਰੋ ਆਪਣੇ ਯਾਰ ਕੁਛ ਨਹੀਂ ਹੁੰਦਾ।
ਉਹ ਭੁੱਖਾ ਮਰ ਰਿਹਾ ਸੀ, ਕਿਸੇ ਨੇ ਬੰਨ੍ਹਤਾ ਛੱਡਣ ਦੇ ਮਾਰੇ ਨੇ।
ਇਹ ਵੀ ਬੰਨਿਆ ਸੀ, ਇਹਨੂੰ ਖੋਲ ਕੇ ਲੈ ਆਇਆ ਸੀ।
ਮੈਨੂੰ ਵੀ ਖੋਲਿਆ ਮੈਂ ਗਿਆ ਅੱਜ। ਇਹ ਵੀ ਗਰਲਾਲ ਨੂੰ ਗਰਲਾਲ ਨੂੰ।
ਇਹਨੂੰ ਦੂਜੇ ਲੋਟ ਖੋਲਿਆ ਗਿਆ।
ਚਲੋ ਬਈ, ਚਲੋ। ਮਹਾਭਾਰਤ ਵਾਲੀ ਲੱਗੀ ਇੱਧਰ, ਤਿਆਰੀ ਆ ਉਧਰ। Happy birthday to you. ਉਤਰ ਗਈ ਸੰਗਤ, ਉਤਰ ਗਈ, ਉਤਰ ਕੇ ਹੌਲੀ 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 ਹੌਲੀ। ਆ ਝੱਗ ਝੁੱਗ ਜੀ ਨਹੀਂ ਪਾਉਣੀ ਉਹਨੂੰ ਕਿ।
ਇਹਨੂੰ ਪਿਆ, ਇਹਨਾਂ ਨੇ ਸਾਨੂੰ ਚਾਹ ਪਿਆਈ, ਇਹਨਾਂ ਦੇ ਘਰੇ ਆਏ ਹੋਲੀ ਦੇ।
ਇੱਕ ਮਿੰਟ, ਇੱਕ ਮਿੰਟ।
ਇਹਨਾਂ ਦਾ ਤਹਿ ਦਿਲੋਂ ਧੰਨਵਾਦ ਲੰਗਰ ਲਈ। ਖੜ ਜਾਓ।
ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ। ਤੇ ਅਸੀਂ ਪਿੰਡ ਭੱਟਲਾਂ ਤੋਂ ਬਾਈ ਦੇ ਘਰੇ ਆਏ ਗੁਰਲਾਲ ਦੇ। ਸਾਡਾ ਹੀ ਭਾਈ ਹੈ, ਸਾਡੇ ਪਿੰਡੋਂ ਹੈ। ਤੇ ਬਾਈ ਵੱਲੋਂ ਸਾਨੂੰ ਚਾਹ ਪਈ ਗਈ ਹੈ। ਅਸੀਂ ਬਾਈ ਨਾਲ ਰੰਗ ਬੁਲਾਇਆ ਬਾਈ ਦੇ। ਬਹੁਤ ਬਹੁਤ ਧੰਨਵਾਦ ਤੇ ਸਤਿ ਸ੍ਰੀ ਅਕਾਲ। ਆ ਜਿਹੜਾ ਵੀਡੀਓ ਬਣਾਉਂਦਾ ਇਹ ਸਾਡਾ ਬੱਚਾ ਹੈ। ਜਿਹੜਾ ਵੀਡੀਓ ਬਣਾਉਂਦਾ ਜਿਹੜਾ ਵੀਡੀਓ ਬਣਾਉਂਦਾ ਸਾਡਾ ਬੱਚਾ ਇਹ।
ਇਹ ਮੁੰਡਾ ਸਾਡਾ।
ਇਹ ਲੈ ਦੇਖ, ਇਹ ਸਾਡਾ ਬੱਚਾ ਹੈ।
ਸੱਟ ਨੇ, ਸੱਟ ਨੇ। ਪਾਣੀ ਪਾਉਂਦਾ ਸੀਗਾ ਇਹ ਸਾਰਿਆਂ ਦੇ ਬੋਬਲੇ।
ਓ ਕਿੰਨੀਆਂ ਫਿਰਦਾ ਰੇ।